ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ,
ਸ਼ਲੋਕ ਮਹੱਲਾ ਤੀਜਾ। ਗੁਰਮੁਖ ਸੰਸਾ ਮੂਲ ਨਾ ਹੋਵਈ।
ਗੁਰਮੁਖ ਪਦ ਤੇ ਯਮਕ ਲਾ ਦੇਣੀ ਹੈ। ਗੁਰਮੁਖ ਸੰਸਾ ਮੂਲ ਨਾ ਹੋਵਈ।
ਚਿੰਤਾ ਵਿੱਚ ਹੋ ਜਾਏ। ਜੋ ਕਿਛ ਹੋਏ ਸੋ ਸਹਜੇ ਹੋਏ, ਕਹਿਣਾ ਕਿਛੂ ਨਾ ਜਾਏ। ਨਾਨਕ ਤਿਨ ਕਾ ਆਖਿਆ ਆਪ ਸੁਣੇ, ਜੇ ਲਇਨ ਪੰਨੈ ਪਾਏ। ਮਹੱਲਾ ਤੀਜਾ। ਕਾਲ ਮਾਰ ਮਨਸਾ ਮਨਹਿ ਸਮਾਣੀ, ਅੰਤਰ ਨਿਰਮਲ ਨਾਉ। ਅਣਦਿਨ ਜਾਗੈ ਕਦੇ ਨਾ ਸੋਵੈ, ਸਹਜੇ ਅੰਮ੍ਰਿਤ ਪਿਆਉ। ਮੀਠਾ ਬੋਲੇ ਅੰਮ੍ਰਿਤ ਬਾਣੀ, ਅਣਦਿਨ ਹਰ ਗੁਣ ਗਾਉ।
ਮੀਠਾ ਉਚਾਰਨ ਕਰਨਾ, ਕਈ ਮਿੱਠਾ ਬੋਲ ਜਾਂਦੇ ਨੇ। ਮੀਠਾ ਬੋਲੇ ਅੰਮ੍ਰਿਤ ਬਾਣੀ, ਅਨਦਿਨ ਹਰ ਗੁਣ ਗਾਵ।
ਨਿਜ ਘਰ ਵਾਸਾ ਸਦਾ ਸੋਹ ਦੇ, ਨਾਨਕ ਤਿਨ ਮਿਲਿਆ ਸੁਖ ਪਾਉ। ਪੌੜੀ। ਹਰ ਧਨ ਰਤਨ ਜਵੇਹਰੀ, ਸੋ ਗੁਰ ਹਰ ਧਨ ਹਰ ਪਾਸੋ ਦੇਵਾਇਆ।
ਇਹ ਵਿਸਰਾਮ ਇਸੇ ਤਰ੍ਹਾਂ ਲਾਉਣਾ ਹੈ। ਹਰ ਧਨ ਰਤਨ ਜਵੇਹਰੀ, ਇੱਥੇ ਵਿਸਰਾਮ। ਸੋ ਗੁਰ ਹਰ ਧਨ, ਇੱਥੇ ਠਮਕ, ਹਰ ਪਾਸੋ ਦੇਵਾਇਆ।
ਜੇ ਕਿਸੈ ਕਿਹੋ ਦਿਸ ਆਵੈ, ਤਾ ਕੋਈ ਕਿਹੋ ਮੰਗ ਲਏ, ਅਕੈ ਕੋਈ ਕਿਹੋ ਦੇਵਾਏ। ਇਹੋ ਹਰ ਧਨ ਜੋਰ ਕੀਤੈ, ਕਿਸੈ ਨਾਲ ਨਾ ਜਾਏ ਵੰਡਾਇਆ।
ਪਾਠੀ ਸਿੰਘ ਜੀ ਨੇ ਪਤਾ ਹੀ ਨਹੀਂ ਲੱਗਣ ਦਿੱਤਾ ਵਿਸਰਾਮ ਕਿੱਥੇ ਹੈ, ਯਾਨੀ ਰੁਕਣਾ ਵਿਸਰਾਮ ਤੇ ਹੈ। ਜੇ ਕਿਸੈ ਕਿਹੋ, ਇੱਥੇ ਥੋੜਾ ਠਹਿਰਾ ਦੇ ਦੇਣਾ। ਜੇ ਕਿਸੈ ਕਿਹੋ ਦਿਸ ਆਵੈ, ਇੱਥੇ ਠਮਕ, ਤਾਂ ਕੋਈ ਕਿਹੋ ਮੰਗ ਲਏ, ਇੱਥੇ ਠਮਕ, ਅਕੈ ਕੋਈ ਕਿਹੋ ਦੇਵਾਏ, ਇੱਥੇ ਵਿਸਰਾਮ ਹੈ। ਯਾਨੀ ਜ਼ਿਆਦਾ ਵਿਸਰਾਮ ਇਉਂ ਲੱਗਣਾ ਹੈ, ਇਉਂ ਰੁਕਣਾ ਹੈ। ਜੇ ਕਿਸੈ ਕਿਹੋ ਦਿਸ ਆਵੈ, ਤਾਂ ਕੋਈ ਕਿਹੋ ਮੰਗ ਲਏ, ਅਕੈ ਕੋਈ ਕਿਹੋ ਦੇਵਾਏ, ਇੱਥੇ ਵਿਸਰਾਮ। ਆਮ ਅੱਕੈ ਕਹਿ ਜਾਂਦੇ ਨੇ, ਅੱਕੈ ਨਹੀਂ ਕਹਿਣਾ, ਅਕੈ ਪੂਲਾ ਹੀ ਬੋਲਣਾ।
ਜੇ ਕਿਸੈ ਕਿਹੋ ਦਿਸ ਆਵੈ, ਤਾ ਕੋਈ ਕਿਹੋ ਮੰਗ ਲਏ।
ਕਿਹੋ ਨਹੀਂ ਕਹਿਣਾ, ਕੱਕੇ ਲਾਂ ਹਾਹੇ ਹੋੜਾ ਕਿਹੋ ਹੁੰਦਾ, ਕੱਕੇ ਸਿਆਰੀ ਹਾਹੇ ਔਂਕੜ ਕਿਹੋ।
ਜੇ ਕਿਸੈ ਕਿਹੋ ਦਿਸ ਆਵੈ, ਤਾ ਕੋਈ ਕਿਹੋ ਮੰਗ ਲਏ, ਅਕੈ ਕੋਈ ਕਿਹੋ ਦੇਵਾਏ।
ਦੇਵਾਏ, ਇੱਥੇ ਜ਼ਿਆਦਾ ਰੁਕੋ।
ਦੇਵਾਏ।
ਏਹ ਹਰ ਧਨ ਜੋਰ ਕੀਤੈ ਕਿਸੈ ਨਾਲ ਨਾ ਜਾਏ ਵੰਡਾਇਆ।
ਇਹੋ ਹਰ ਧਨ ਜੋਰ ਕੀਤਾ, ਇੱਥੇ ਵੀ ਠਮਕ, ਕਿਸੈ ਨਾਲ ਨਾ ਜਾਏ ਵੰਡਾਇਆ।
ਜਿਸਨੂੰ ਸਤਿਗੁਰ ਨਾਲ ਹਰ ਸਰਦਾ ਲਾਏ ਤਿਸ ਹਰ ਧਨ ਕੀ ਵੰਡ ਹੱਥ ਆਵੈ।
ਇੱਥੇ ਵਿਸਰਾਮ ਹੈ। ਜਿਸ ਨੂੰ ਸਤਿਗੁਰ ਨਾਲ ਹਰ ਸਰਦਾ ਲਾਏ, ਇੱਥੇ ਠਮਕ, ਤਿਸ ਹਰ ਧਨ ਕੀ ਵੰਡ ਹੱਥ ਆਵੈ, ਇੱਥੇ ਵਿਸਰਾਮ ਹੈ।
ਜਿਸਨੂੰ ਕਰਤੈ ਧੁਰ ਲਿਖ ਪਾਇਆ। ਇਸ ਹਰ ਧਨ ਕਾ ਕੋਈ ਸ਼ਰੀਕ ਨਾਹੀ ਕਿਸੈ ਕਾ ਖਤ ਨਾਹੀ। ਕਿਸੈ ਕੈ ਸੀਵ ਬੰਨੈ ਰੋਲ ਨਾਹੀ।
ਹਾਂਜੀ, ਇੱਥੇ ਵਿਸਰਾਮ ਹੈ। ਇਸ ਹਰ ਧਨ ਕਾ ਕੋਈ ਸ਼ਰੀਕ ਨਾਹੀ, ਇਸ ਹਰ ਧਨ ਕਾ, ਇੱਥੇ ਥੋੜਾ ਜਿਹਾ ਠਹਿਰਾ, ਕੋਈ ਸ਼ਰੀਕ ਨਾਹੀ, ਇੱਥੇ ਠਮਕ, ਕਿਸੈ ਕਾ ਖਾਤ ਨਾਹੀ, ਖਾਤ ਵੀ ਪੋਲਾ ਬੋਲਣਾ, ਇੱਥੇ ਠਮਕ, ਕਿ ਕਿਸੈ ਕੈ ਸੀਵ ਬੰਨੈ ਰੋਲ ਨਾਹੀ, ਇੱਥੇ ਵਿਸਰਾਮ ਹੈ। ਯਾਨੀ ਇੱਥੇ ਇਉਂ ਪੰਕਤੀ ਇਹ ਪੜ੍ਹਨੀ ਹੈ, ਇਸ ਹਰ ਧਨ ਕਾ ਕੋਈ ਸ਼ਰੀਕ ਨਾਹੀ, ਕਿਸੈ ਕਾ ਖਤ ਨਾਹੀ, ਕਿਸੈ ਕੈ ਸੀਵ ਬੰਨੈ ਰੋਲ ਨਾਹੀ, ਇੱਥੇ ਵਿਸਰਾਮ। ਅੱਗੇ ਪੜੋ ਜੀ।
ਜੇ ਕੋ ਹਰ ਧਨ ਕੀ ਬਖੀਲੀ ਕਰੇ ਤਿਸ ਕਾ ਮੁਹ ਹਰ ਚਹੁ ਕੁੰਡਾ ਵਿੱਚ ਕਾਲਾ ਕਰਾਇਆ।
ਜੇ ਕੋ ਹਰ ਧਨ ਕੀ ਬਖੀਲੀ ਕਰੇ, ਇੱਥੇ ਠਮਕ, ਤਿਸ ਕਾ ਮੁਹ, ਇੱਥੇ ਠਮਕ, ਹਰ, ਹਰ ਚਹੋ ਨਹੀਂ ਕਹਿ ਦੇਣਾ, ਹਰ ਚਹੋ, ਹਰ ਤੇ ਥੋੜੀ ਯਮਕ ਲਾ ਕੇ ਬੋਲਣੀ ਹੈ। ਹਰ ਚਹੁ ਕੁੰਡਾ ਵਿੱਚ ਕਾਲਾ ਕਰਾਇਆ।
ਹਰ ਕੇ ਦਿੱਤੇ ਨਾਲ ਕਿਸੈ ਜੋਰ ਬਖੀਲੀ ਨਾ ਚੱਲਈ ਦੇਹੁ ਦੇਹੁ ਨਿਤ ਨਿਤ ਚੜੈ ਸਵਾਇਆ।
ਸ਼ਲੋਕ ਮਹੱਲਾ ਤੀਜਾ। ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ।
ਆਪਣੀ ਕਿਰਪਾ ਧਾਰੈ ਐੜੇ ਕੰਨਾ।
ਜਗਤ ਜਲੰਦਾ ਰੱਖ ਲੈ ਆਪਣੀ ਕਿਰਪਾ ਧਾਰ। ਜਿਤ ਦੁਆਰੈ ਉਬਰੈ,
ਜਿਤ ਪੋਲਾ ਬੋਲਣਾ।
ਜਿਤ ਦੁਆਰੈ ਉਬਰੈ ਤਿਤੈ ਲਹਿ ਉਬਾਰ।
ਤਿਤੈ ਲੈਹੁ ਉਬਾਰ।
ਸਤਿਗੁਰੂ ਸੁਖ ਵੇਖਾਲਿਆ, ਸਤਿਗੁਰੂ ਸੁਖ ਵੇਖਾਲਿਆ ਸੱਚਾ ਸ਼ਬਦ ਵਿਚਾਰ।
ਵੇਖਾਲਿਆ ਨਾ,
ਨਾਨਕ ਅਵਰ ਨ ਸੁਝਈ ਹਰ ਬਿਨ ਬਖਸ਼ਣ ਹਾਰ। ਮਹੱਲਾ ਤੀਜਾ। ਹਉਮੈ ਮਾਇਆ ਮੋਹਣੀ ਦੂਜੈ ਲੱਗੈ ਜਾਏ। ਨਾ ਇਹ ਮਾਰੀ ਨਾ ਮਰੈ ਨਾ ਇਹ ਹਟ ਵੇਕਾਏ।
ਇਹ ਨਹੀਂ ਕਹਿਣਾ ਇਸ ਨੂੰ, ਈੜੀ ਸਿਆਰੀ ਹਾਹਾ ਇਹ, ਜੱਜੇ ਸਿਆਰੀ ਹਾਹਾ ਜੇ, ਕੱਕੇ ਸਿਆਰੀ ਹਾਹਾ ਕੇ, ਇਸ ਤਰ੍ਹਾਂ ਛੇਤੀ ਬੋਲਣਾ। ਇਹ ਕਵਾਂਗੇ ਤਾਂ ਈੜੀ ਲਾਂ ਹਾਹੇ ਲਾਂ ਲੱਗ ਜਾਏਗੀ ਇਹ, ਜਾਂ ਇਹ ਕਵਾਂਗੇ ਤਾਂ ਹਾਹਾ ਮੁਕਤਾ ਹੋ ਜਾਏਗਾ ਲਾਂ ਨਾਲ।
ਧਿਆਨ ਨਾਲ ਬੋਲਣਾ ਹੈ, ਨਾ ਇਹ ਮਾਰੀ ਨਾ ਮਰੈ, ਇੱਥੇ ਵਿਸਰਾਮ। ਨਾ ਇਹ ਹੱਟ ਵਿਕਾਇ।
ਨਾ ਇਹ ਮਾਰੀ ਨਾ ਮਰੈ।
ਨਾ ਅਗਲਾ ਨਾ ਮੁਕਤਾ ਹੈ।
ਨਾ ਇਹ ਮਾਰੀ ਨਾ ਮਰੈ, ਨਾ ਇਹ ਹਟ ਵੇਕਾਏ। ਗੁਰ ਕੈ ਸ਼ਬਦ ਪਰ ਜਾਲੀਐ।
ਪਰ ਜਾਲੀਐ, ਪਰ ਅਤੇ ਜਾਲੀਐ ਦੇ ਵਿੱਚ ਡੈਸ਼ ਜੀ ਦੇ ਕੇ ਲਮਕਾ ਕੇ ਬੋਲਣਾ, ਪਾਠ ਇਕੱਠਾ ਹੀ ਹੈ।
ਗੁਰ ਕੈ ਸ਼ਬਦ ਪਰ ਜਾਲੀਐ ਤਾ ਇਹ ਵਿੱਚ ਹੋ ਜਾਏ। ਤਾਨ ਮਨ ਹੋਵੈ ਉਜਲਾ, ਨਾਮ ਵਸੈ ਮਨ ਆਏ। ਨਾਨਕ ਮਾਇਆ ਕਾ ਮਾਰਨ ਸ਼ਬਦ ਹੈ।
ਨਾਨਕ ਮਾਇਆ ਕਾ ਮਾਰਣ ਸ਼ਬਦ ਹੈ।
ਗੁਰਮੁਖ ਗੁਰਮੁਖ ਪਾਇਆ ਜਾਏ। ਪੌੜੀ। ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ, ਧੁਰੋ ਹੁਕਮ ਬੁਝ ਨੀਸਾਣ।
ਸਤਿਗੁਰ ਕੀ ਵਡਿਆਈ ਸਤਿਗੁਰ ਦਿੱਤੀ, ਇੱਥੇ ਵਿਸਰਾਮ। ਧੁਰੋ, ਇੱਥੇ ਯਮਕ ਲਾ ਦੇਣੀ ਹੈ। ਧੁਰੋ ਹੁਕਮ ਬੁੱਝ ਨੀਸਾਨ।
ਪੁੱਤੀ ਪਾਤੀ ਜਾਵਾਈ ਸਕੀ।
ਭਾ ਧੀ ਨਹੀਂ ਕਹਿਣਾ, ਧੱਦਾ ਨਹੀਂ ਹੈ ਵਿੱਚ। ਭਾ ਇੱਥੋਂ ਵੀ ਡੈਸ਼ ਦੇਣੀ ਹੈ। ਤੀ ਭਾ ਤੀ, ਯਾਨੀ ਇਕੱਠਾ ਭਾਤੀ।
ਪੁੱਤੀ ਭਾਤੀ ਜਾਵਾਈ ਸਕੀ।
ਸਕੀ ਨਹੀਂ ਕਹਿਣਾ। ਪੁੱਤੀ ਭਾਤੀ ਜਾਵਾਈ ਸਕੀ। ਅਗਹੁ ਪਿੱਛੋਂ ਟੋਲ ਡਿੱਠਾ, ਇੱਥੇ ਵਿਸਰਾਮ। ਲਾਹਿਓਨ ਸਭਨਾ ਕਾ ਅਭਿਮਾਨ।
ਪੁੱਤੀ ਭਾਤੀ ਜਾਵਾਈ ਸਕੀ, ਅੱਗੋ ਪਿੱਛੋ ਟੋਲ ਡਿਠਾ, ਲਾਹਿਓਨ ਸਭਨਾ ਕਾ ਅਭਿਮਾਨ।
ਪੁੱਤੀ ਭਾਤੀ ਜਾਵਾਈ ਸਕੀ, ਅੱਗਹੁ ਪਿੱਛੋਂ ਟੋਲ ਡਿੱਠਾ, ਇੱਥੇ ਵਿਸਰਾਮ। ਲਾਹਿਓਨ ਸਭਨਾ ਕਾ ਅਭਿਮਾਨ।
ਜਿੱਥੈ ਕੋ ਵੇਖੈ ਤਿੱਥੈ ਮੇਰਾ ਸਤਿਗੁਰੂ, ਹਰ ਬਖਸ਼ਿਓਸ ਸਭ ਜਹਾਨ।
ਜਿੱਥੈ ਕੋ ਵੇਖੈ ਤਿੱਥੈ ਮੇਰਾ ਸਤਿਗੁਰੂ, ਇੱਥੇ ਵਿਸਰਾਮ। ਹਰ ਬਖਸਿਓਸ ਸਗਲ ਜਹਾਨ। ਹਰ ਬਖਸਿਓਸ ਸਭ ਜਹਾਨ।
ਜੇ ਸਤਿਗੁਰ ਨੂੰ ਮਿਲ ਮੰਨੇ ਸੋ ਹਲਤ ਪਲਤ ਸਿਜੈ, ਜੇ ਬੇਮੁਖ ਹੋਵੈ ਸੋ ਫਿਰੈ ਭ੍ਰਿਸ਼ਟ ਥਾਨ।
ਜੇ ਸਤਿਗੁਰ ਨੂੰ ਮਿਲ ਮੰਨੇ, ਇੱਥੇ ਠਮਕ। ਸੋ ਹਲਤ ਪਲਤ ਸਿੱਝੈ, ਇੱਥੇ ਵਿਸਰਾਮ। ਜੇ ਵੇਮੁਖ ਹੋਵੈ ਸੋ ਫਿਰੈ ਭ੍ਰਿਸ਼ਟ ਥਾਨ।
ਜਨ ਨਾਨਕ ਕੈ ਬਲ ਹੋਆ ਮੇਰਾ ਸੁਆਮੀ, ਹਰ ਸੱਜਣ ਪੁਰਖ ਸੁਜਾਨ। ਪੌਦੀ ਭਿੱਤ ਦੇਖ ਕੈ ਸਭ ਆਏ ਪਏ ਸਤਿਗੁਰ ਕੀ ਪੈਰੀ, ਲਾਹਿਓਨ ਸਭਨਾ ਕਿਹੋ ਮਨਹੁ ਗੁਮਾਨ।
ਇਹ ਵੀ ਵਿਸਰਾਮ ਧਿਆਨ ਨਾਲ ਲਾਉਣਾ ਹੈ। ਪੌਦੀ ਭਿੱਤ ਦੇਖ ਕੈ, ਇੱਥੇ ਠਮਕ। ਸਭ ਆਏ ਪਏ ਸਤਿਗੁਰ ਕੀ ਪੈਰੀ, ਇੱਥੇ ਵਿਸਰਾਮ।
ਲਾਹਿਓਨ ਸਭਨਾ ਕਿਆਹੋ, ਕਿਆਹੋ ਬੋਲਣਾ ਹੈ, ਲਾਹਿਓਨ ਸਭਨਾ ਕਿਆਹੋ ਮਨਹੁ ਗੁਮਾਨ।
ਪੌਦੀ ਭਿੱਤ ਦੇਖ ਕੈ ਸਭ ਆਏ ਪਏ ਸਤਿਗੁਰ ਕੀ ਪੈਰੀ, ਲਾਹਿਓਨ ਸਭਨਾ ਕਿਉ ਮਨਹੁ ਗੁਮਾਨ।
ਸ਼ਲੋਕ ਮਹੱਲਾ ਪਹਿਲਾ। ਕੋਈ ਵਾਹੇ ਕੋ ਲੁਣੈ ਕੋ ਪਾਏ ਖਲਹਾਨ। ਨਾਨਕ ਏਵ ਨ ਜਾਪਈ ਕੋਈ ਖਾਇ ਨਿਦਾਨ। ਮਹੱਲਾ ਪਹਿਲਾ। ਜਿਸ ਮਨ ਵਸਿਆ ਤਰਿਆ ਸੋਏ, ਜਿਸ ਮਨ ਨਹੀਂ ਕਹਿ ਦੇਣਾ, ਜਿਸ ਮਨ ਵਸਿਆ ਤਰਿਆ ਸੋਏ। ਨਾਨਕ ਜੋ ਭਾਵੈ ਸੋ ਹੋਏ। ਨਾਨਕ ਪਦ ਤੇ ਵਿਸਰਾਮ। ਪੌੜੀ। ਪਾਰ ਬ੍ਰਹਮ ਦਇਆਲ ਸਾਗਰ ਤਾਰਿਆ, ਗੁਰ ਪੂਰੈ ਮਿਹਰਵਾਨ। ਭਰਮ ਭਉ ਮਾਰਿਆ, ਕਾਮ ਕ੍ਰੋਧ ਵਿਕਰਾਲ ਦੂਤ ਸਭ ਹਾਰਿਆ। ਅੰਮ੍ਰਿਤ ਨਾਮ ਨਿਧਾਨ ਕੰਠ ਔਰ ਧਾਰਿਆ। ਨਾਨਕ ਸਾਧੂ ਸੰਗ ਜਨਮ ਮਰਨ ਸਵਾਰਿਆ।
ਸ਼ਲੋਕ ਮਹੱਲਾ ਤੀਜਾ। ਜਿਨੀ ਨਾਮ ਵਿਸਾਰਿਆ ਕੂੜੇ ਕਹਿਣ ਕਹਾਨ।
ਆ ਸਾਰੇ ਜਿਹੜਾ ਸ਼ਲੋਕ ਹੈ ਇਹਦੇ ਹਲੰਤ ਲੱਗੇ ਹੋਏ ਨੇ, ਨੰਨਿਆਂ ਨੂੰ ਧਿਆਨ ਨਾਲ ਬੋਲਨੇ ਹਨ। ਜਿਨੀ ਕਹਨ ਮੁਹੰਨ ਸੰਨ।
ਪੰਚ ਚੋਰ ਤਿਨਾ ਘਰ ਮੋਹਣ।
ਹਾਂਜੀ, ਮੋਹਨ।
ਹਉਮੈ ਅੰਦਰ ਸੰਨ। ਸਾਕਤ ਮੁਠੇ ਦੁਰਮਤੀ ਹਰ ਰਸ ਨਾ ਜਾਣਨ। ਜਿਨੀ ਅੰਮ੍ਰਿਤ ਭਰਮ ਲੁਟਾਇਆ ਬਿਖ ਸਿਉ ਰਚਹਿ ਰਚਨ। ਦੁਸ਼ਟਾ ਸੇਤੀ ਪਿਰਹੜੀ ਜਨ ਸਿਉ ਵਾਦ ਕਰਨ। ਨਾਨਕ ਸਾਕਤ ਨਰਕ।
ਨਾਨਕ ਸਾਕਤ ਨਰਕ ਮਹਿ।
ਨਾਨਕ ਸਾਖਤ ਨਰਕ ਮਹਿ ਜਮ ਬੱਧੇ ਦੁਖ ਸਹਨ। ਪਇਐ ਕਿਰਤ ਕਮਾਵਦੇ ਜਿਵ ਰਾਖਹਿ ਤਿਵੈ ਰਹਨ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਾਣ ਨਿਤਾਣੇ ਤਿਸ।
ਹਾਂਜੀ, ਤੇਸ ਪੋਲਾ ਬੋਲਣਾ।
ਸਾਸ ਗਿਰਾਸ ਸਦਾ ਮਨ ਵਸੈ ਜਮ ਜੋਹ ਨ ਸਕੈ ਤਿਸ। ਹਿਰਦੈ ਹਰ ਹਰ ਨਾਮ ਰਸ ਕਵਲਾ ਸੇਵਕ ਤਿਸ।
ਹਰ ਦਾਸਾ ਕਾ ਦਾਸ ਹੋਇ ਪਰਮ ਪਦਾਰਥ ਤਿਸ। ਨਾਨਕ ਮਨ ਤਨ ਜਿਸ ਪ੍ਰਭ ਵਸੈ ਹਉ ਸਦ ਕੁਰਬਾਣੈ ਤਿਸ। ਜਿਨ ਕਉ ਪੂਰਬ ਲਿਖਿਆ ਰਸ ਸੰਤ ਜਨਾ ਸਿਉ ਤਿਸ। ਪੌੜੀ। ਜੋ ਬੋਲੇ ਪੂਰਾ ਸਤਿਗੁਰੂ ਸੋ ਪਰਮੇਸ਼ਰ ਸੁਣਿਆ। ਸੋਈ ਵਰਤਿਆ ਜਗਤ ਮਹਿ ਘਾਟ ਘਾਟ ਮੁਖ ਭਣਿਆ। ਬਹੁਤ ਵਡਿਆਈ ਸਾਹਿਬੈ ਬਹੁਤ ਵਡਿਆਈਆ ਸਾਹਿਬੈ ਨਹਿ ਜਾਹੀ ਗਣੀਆ। ਸਚ ਸਹਿਜ ਆਨੰਦ ਸਤਿਗੁਰੂ ਪਾਸ ਸੱਚੀ ਗੁਰ ਮਣੀਆ।
ਹਾਂਜੀ, ਇਹ ਵੱਖਰੇ ਬੋਲਨੇ ਹਨ ਪਦ। ਸੱਚ ਸਹਿਜ ਅਨੰਦ, ਇੱਥੇ ਠਮਕ, ਸਤਿਗੁਰੂ ਪਾਸ, ਇੱਥੇ ਵਿਸਰਾਮ। ਸੱਚੀ ਗੁਰ ਮਣੀਆ, ਗੁਰਮਣੀਆਂ ਇਕੱਠਾ ਨਹੀਂ ਕਹਿਣਾ, ਸੱਚੀ ਗੁਰ ਮਣੀਆ।
ਨਾਨਕ ਸੰਤ ਸਵਾਰੇ ਪਾਰ ਬ੍ਰਹਮ।
ਨਾਨਕ ਸੰਤ ਸਵਾਰੇ ਪਾਰ ਬ੍ਰਹਮ।
ਸੱਚੇ ਸਿਉ ਸੱਚੇ ਜਿਉ ਬਣਿਆ।
ਸ਼ਲੋਕ ਮਹੱਲਾ ਤੀਜਾ। ਆਪਣਾ ਆਪ ਨਾ ਪਛਾਣਈ ਹਰ ਪ੍ਰਭ ਜਾਤਾ ਦੂਰ। ਗੁਰ ਕੀ ਸੇਵਾ ਵਿਸਰੀ ਕਿਉ ਮਨ ਰਹੈ ਹਜੂਰ। ਮਨ ਮੁਖ ਜਨਮ ਗਵਾਇਆ ਝੂਠੈ ਲਾਲਚ ਕੂਰ।
ਗਵਾਇਆ ਇਉਂ ਨਹੀਂ ਬੋਲਣਾ, ਗਵਾਇਆ ਸਿੱਧਾ ਹੀ ਬੋਲ ਦੇਣਾ।
ਮਨ ਮੁਖ ਜਨਮ ਗਵਾਇਆ, ਮਨ ਮੁਖ ਜਨਮ ਗਵਾਇਆ ਝੂਠੈ ਲਾਲਚ ਕੂਰ। ਨਾਨਕ ਬਖਸ਼ ਮਿਲਾਇਨ ਸੱਚੈ ਸ਼ਬਦ ਹਦੂਰ। ਮਹੱਲਾ ਤੀਜਾ। ਹਰ ਪ੍ਰਭ ਸੱਚਾ ਸੋਹਿਲਾ ਗੁਰਮੁਖ ਨਾਮ ਗੋਵਿੰਦ। ਅਨਦਿਨ ਨਾਮ ਸਲਾਹਣਾ ਹਰ ਜਪਿਆ ਮਨ ਆਨੰਦ। ਵਡਭਾਗੀ ਹਰ ਪਾਇਆ ਪੂਰਨ ਪਰਮਾਨੰਦ। ਜਨ ਨਾਨਕ ਨਾਮ ਸਲਾਹਿਆ ਬਹੁੜ ਨਾ ਮਨ ਤਨ ਭੰਗ।
ਸ੍ਰੀ ਸਹਿਜ ਪਾਠ ਸੇਵਾ, ਸ੍ਰੀ ਸਹਿਜ ਪਾਠ ਸੇਵਾ।